ਤੇ 84 ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਸਰੂਪ ਪ੍ਰਕਾਸ਼ ਸੀਗਾ, ਉਹ ਸਰੂਪ ਦੇ ਵਿੱਚ ਗੋਲੀ ਲੱਗੀ ਤੇ ਉਹ ਗੋਲੀ ਲੱਗਣ ਦੇ ਕਾਰਨ 90 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਜ਼ਖਮੀ ਹੋਏ। ਤੇ ਥੋੜ੍ਹੇ ਸਮੇਂ ਦੇ ਬਾਅਦ NRI ਵੀਰਾਂ ਦੇ ਸੁਝਾਅ ਆਉਣੇ ਸ਼ੁਰੂ ਹੋ ਗਏ ਕਿ ਇਸ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇ, ਭਾਵੇਂ ਢਹਿ ਢੇਰੀ ਹੋ ਚੁੱਕੀ ਹੈ, ਇਹਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇ, ਕਿਉਂਕਿ ਆਉਣ ਵਾਲੀਆਂ ਨਸਲਾਂ ਇਹਨਾਂ ਨੂੰ ਦੇਖਣ ਤੇ ਆਉਣ ਵਾਲੀਆਂ ਨਸਲਾਂ ਦੇ ਦਿਲਾਂ ਦੇ ਵਿੱਚ ਇਹ ਸਰਕਾਰਾਂ ਦੇ ਪ੍ਰਤੀ ਰੋਸ ਪੈਦਾ ਹੋਵੇ ਤੇ ਯੋਧੇ ਪੈਦਾ ਹੋਣ ਆਪਣੀ ਰੱਖਿਆ ਕਰਨ ਦੇ ਲਈ। ਪਰ ਸਰਕਾਰਾਂ ਇਸ ਨੀਤੀ ਨੂੰ ਚੰਗੀ ਤਰ੍ਹਾਂ ਜਾਣਦੀਆਂ ਸੀ, ਕਿਉਂਕਿ ਪਹਿਲਾਂ ਤਾਂ ਇਹ ਗੁਪਤ ਰੂਪ ਦੇ ਵਿੱਚ ਜਾਣਕਾਰੀਆਂ ਆ ਰਹੀਆਂ ਸੀ, ਸੁਝਾਅ ਆ ਰਹੇ ਸੀ, ਪਰ ਸਿੱਖ ਜਜ਼ਬਾਤੀ ਹੋ ਗਏ। ਜਜ਼ਬਾਤਾਂ ਤੋਂ ਭਟਕ ਕੇ ਉਹਨਾਂ ਨੇ ਅਖਬਾਰਾਂ ਦੇ ਵਿੱਚ ਇਹ ਨਿਊਜ਼ਾਂ ਲਗਵਾ ਦਿੱਤੀਆਂ ਕਿ ਇਸ ਪੁਰਾਤਨ ਇਤਿਹਾਸ ਨੂੰ ਸਾਂਭਿਆ ਜਾਵੇ, ਜਿਵੇਂ ਫੋਰਨ ਕੰਟਰੀਆਂ ਨੇ ਸਾਂਭਿਆ ਹੋਇਆ ਹੈ। ਜਿਸ ਤਰ੍ਹਾਂ ਯੂਕੇ ਦੇ ਵਿੱਚ ਦੂਸਰੀ ਜੰਗ ਦੇ ਦੌਰਾਨ ਜੋ ਵੀ ਘਟਨਾਵਾਂ ਹੋਈਆਂ ਸੀ, ਬਿਲਡਿੰਗਾਂ ਢਹੀਆਂ ਸੀ, ਉਹ ਉੱਥੋਂ ਦੀ ਸਰਕਾਰ ਨੇ ਉਸੇ ਤਰ੍ਹਾਂ ਸਾਂਭੀਆਂ ਹੋਈਆਂ ਨੇ। ਉਹਨਾਂ ਦੀ ਜਗ੍ਹਾ ਹੋਰ ਉਸਾਰ ਦਿੱਤੀਆਂ ਨੇ, ਪਰ ਉਹਨਾਂ ਨੂੰ ਬਰਕਰਾਰ ਰੱਖਿਆ ਗਿਆ ਤਾਂ ਜੋ ਆਉਣ ਵਾਲੇ ਯੂਥ ਨੂੰ ਉਹ ਚੀਜ਼ਾਂ ਦਿਖਾਈਆਂ ਜਾ ਸਕਣ। ਤੇ NRI ਵੀਰਾਂ ਵੱਲੋਂ ਵੀ ਇਹੀ ਸੁਝਾਅ ਪੇਸ਼ ਕੀਤੇ ਗਏ ਸੀ ਕਿ ਅਕਾਲ ਤਖਤ ਸਾਹਿਬ ਭਾਵੇਂ ਹੋਰ ਉਸਾਰ ਲਵੋ ਜਾਂ ਲਵੇ ਹੋਰ ਬਿਲਡਿੰਗ ਤਿਆਰ ਕਰ ਲਵੋ, ਪਰ ਇਸ ਇਮਾਰਤ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇ, ਇਹਨੂੰ ਰੈਨੋਵੇਟ ਨਾ ਕੀਤਾ ਜਾਵੇ। ਤਾਂ ਹੁਣ ਸਰਕਾਰ ਨਹੀਂ ਸੀ ਕਿ ਚਾਹੁੰਦੀ ਕਿ ਲੋਕਾਂ ਦੇ ਵਿੱਚ ਸਦਾ ਲਈ ਇਹ ਚੀਜ਼ ਦੀ ਛਾਪ ਛੱਡੀ ਜਾਵੇ। ਤਾਂ ਇੰਦਰਾ ਗਾਂਧੀ ਨੇ ਹੁਕਮ ਕੀਤਾ ਕਿ ਜਲਦੀ ਤੋਂ ਜਲਦੀ ਇਸ ਕੇਂਦਰ ਨੂੰ, ਸਿੱਖਾਂ ਦੇ ਕੇਂਦਰ ਨੂੰ ਰੈਨੋਵੇਟ ਕੀਤਾ ਜਾਵੇ। ਤੇ ਸਰਕਾਰ ਵੱਲੋਂ ਹੋਰ ਵੀ ਭਾਰੀ ਫੋਰਸ ਲਾ ਕੇ ਉੱਥੋਂ ਸੰਗਤ ਰੋਕ ਦਿੱਤੀ ਗਈ ਤੇ ਅਕਾਲ ਤਖਤ ਸਾਹਿਬ ਨੂੰ ਰੈਨੋਵੇਟ ਕਰਨ ਦਾ ਕੰਮ ਚਲਾ ਦਿੱਤਾ ਗਿਆ, ਤਾਂ ਜੋ ਇਹ ਨਿਸ਼ਾਨ ਵਗੈਰਾ ਸਾਰੇ ਮਿਟਾਏ ਜਾ ਸਕਣ। ਹੋਰ ਵੀ ਦਿਲ ਦਹਿਲਾਉਣ ਵਾਲੀ ਗੱਲ ਗਿਆਨੀ ਜੀ ਲਿਖਦੇ ਨੇ ਕਿ ਸ਼ਹਿਰ ਦੇ ਵਿੱਚ ਜੋ ਵੀ ਕਾਰਪੋਰੇਸ਼ਨ ਦੀਆਂ ਕੂੜਾ ਕਰਕਟ ਚੱਕਣ ਵਾਲੀਆਂ ਗੱਡੀਆਂ ਸੀ, ਉਹਨਾਂ ਦੇ ਵਿੱਚ ਇਨਸਾਨੀ ਲਾਸ਼ਾਂ ਐਦਾਂ ਲੱਦੀਆਂ ਹੋਈਆਂ ਸੀ ਜਿਵੇਂ ਲੱਕੜਾਂ ਲੱਦੀਆਂ ਹੋਣ। ਗਰਮੀ ਜ਼ਿਆਦਾ ਹੋਣ ਦੇ ਕਾਰਨ ਉਹਨਾਂ ਦੇ ਵਿੱਚੋਂ ਬਦਬੂ ਵੀ ਆ ਰਹੀ ਸੀ ਤੇ ਸਰਕਾਰਾਂ ਵੱਲੋਂ ਉਹਨਾਂ ਦਾ ਕਿਤੇ ਲਿਜਾ ਕੇ ਸੰਸਕਾਰ ਕੀਤਾ ਗਿਆ ਤੇ ਜਿਹਦੇ ਵਿੱਚ ਹਜ਼ਾਰਾਂ ਭੈਣਾਂ ਦੇ ਵੀਰ, ਪਤਨੀਆਂ ਦੇ ਪਤੀ, ਮਾਵਾਂ ਦੇ ਪੁੱਤਰ ਵਿਛੜ ਗਏ ਤੇ ਪਤਾ ਨਹੀਂ ਲੱਗਿਆ ਕਿੱਧਰ ਚਲੇ ਗਏ। ਜਿਨ੍ਹਾਂ ਲਾਸ਼ਾਂ ਦੇ ਵਿੱਚੋਂ ਬਦਬੂ ਆ ਰਹੀ ਸੀ, ਉਹਨਾਂ ਨੂੰ ਕੋਈ ਕਰਮਚਾਰੀ ਚੱਕਣ ਦੇ ਲਈ ਤਿਆਰ ਨਹੀਂ ਸੀ, ਪਰ ਸਰਕਾਰ ਨੇ ਉਸ ਸਮੇਂ ਦੇ ਵਿੱਚ 20 ਰੁਪਏ ਤੋਂ 40 ਰੁਪਏ ਮਜ਼ਦੂਰੀ ਦਿੱਤੀ ਤੇ ਲਾਲਚ ਦਿੱਤਾ ਕਿ ਜਿਨ੍ਹਾਂ ਲਾਸ਼ਾਂ ਤੇ ਕੋਈ ਸੋਨੇ ਦੇ ਬ੍ਰੈਸਲੇਟ ਪਾਏ ਹੋਏ ਨੇ, ਕੋਈ ਸੰਪਾਂ ਪਹਿਨੀਆਂ ਹੋਈਆਂ ਨੇ, ਕੋਈ ਗਹਿਣੇ ਗੱਟੇ ਕੜੇ ਵਗੈਰਾ ਪਹਿਨੇ ਹੋਏ ਨੇ, ਉਹ ਤੁਸੀਂ ਲਾਹ ਸਕਦੇ ਹੋ। ਸੋ ਲਾਲਚ ਦੇ ਵੱਸ ਦੇ ਵਿੱਚ ਆ ਕਰਕੇ ਕਰਮਚਾਰੀਆਂ ਨੇ ਲਾਸ਼ਾਂ ਚੁੱਕਣੀਆਂ ਸ਼ੁਰੂ ਕਰ ਦਿੱਤੀਆਂ। ਦੇਖੋ ਕਿੰਨਾ ਅਤਿਆਚਾਰ ਇਹ ਸਿੱਖ ਕੌਮ ਦੇ ਉੱਪਰ ਹੋਇਆ ਹੈ। ਤੇ 84 ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਸਰੂਪ ਪ੍ਰਕਾਸ਼ ਸੀਗਾ, ਉਹ ਸਰੂਪ ਦੇ ਵਿੱਚ ਗੋਲੀ ਲੱਗੀ ਤੇ ਉਹ ਗੋਲੀ ਲੱਗਣ ਦੇ ਕਾਰਨ 90 ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਜ਼ਖਮੀ ਹੋਏ।
ਜੋ ਕਿ ਉਹ ਮਹਾਰਾਜ ਜੀ ਦੇ ਸਰੂਪ ਅੱਜ ਵੀ ਦਰਸ਼ਨ ਕਰਵਾਏ ਜਾਂਦੇ ਨੇ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਬੈਰਾਗ ਆਉਂਦਾ ਕਿ ਕਿਸ ਤਰ੍ਹਾਂ ਇਸ ਕੌਮ ਦੇ ਨਾਲ ਧੱਕਾ ਕੀਤਾ ਗਿਆ ਹੈ, ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੰਗ ਛੱਲੀ ਕੀਤੇ ਗਏ ਨੇ ਗੋਲੀਆਂ ਦੇ ਨਾਲ। ਸੋ ਇਸ ਦਰਦਨਾਕ ਮੰਜ਼ਰ ਦੇ ਵਿੱਚ ਜੋ ਵੀ 84 ਦੇ ਸਮੇਂ ਘਟਨਾ ਹੋਈ ਹੈ, ਸੋ ਉਹਨਾਂ ਦੇ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ। ਤੇ ਹੋਰ ਵੀ ਇਸ ਤਰ੍ਹਾਂ ਦਾ ਇਤਿਹਾਸ ਜਾਣਨ ਦੇ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ ਜੀ। ਧੰਨਵਾਦ।